ਤਹਿਸੀਲ ਨੰਗਲ ਦੇ ਅਧੀਨ ਪੈਂਦੇ ਪਿੰਡ ਭੱਲੜੀ ਦੇ ਲਾਗੇ ਸਵਾਂ ਨਦੀ ਦੇ ਉੱਤੇ ਦੋਵੇਂ ਪਾਸੇ ਦੇ ਪਿੰਡਾਂ ਦੇ ਸਥਾਨਕ ਵਸਨੀਕਾਂ ਤੇ ਪੰਚਾਇਤਾਂ ਵੱਲੋਂ ਸਾਂਝੇ ਤੌਰ ਤੇ ਉਪਰਾਲਾ ਕਰਕੇ ਸਵਾਂ ਨਦੀ ਦੇ ਉੱਤੇ ਆਰਜੀ ਪੁਲ ਬਣਾਇਆ ਜਾਂਦਾ ਹੈ, ਜਿਸ ਨੂੰ ਬਰਸਾਤੀ ਦਿਨਾਂ ਦੇ ਵਿੱਚ ਚੁੱਕ ਲਿਆ ਜਾਂਦਾ ਹੈ। ਜਿਵੇਂ ਕਿ ਹੁਣ ਬਰਸਾਤ ਦੇ ਮੌਸਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਤਾਂ ਅੱਜ ਇਸ ਪੁਲ ਨੂੰ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਚੁੱਕ ਲਿਆ ਗਿਆ ਹੈ। ਦੱਸ ਦਈਏ ਕਿ ਇਸ ਪੁਲ ਦੇ ਨਾਲ ਤਕਰੀਬਨ 2 ਦਰਜਨ ਤੋਂ ਵੀ ਵੱਧ ਪਿੰਡਾਂ ਨੂੰ ਵੱਡੀ ਰਾਹਤ ਮਿਲਦੀ ਸੀ, ਕਿਉਂਕਿ ਦੋਵੇਂ ਪਾਸੇ ਦੇ ਪਿੰਡਾਂ ਨੂੰ ਪਾਰ ਜਾਣ ਦੇ ਲਈ ਤਕਰੀਬਨ 20 ਤੋਂ 25 ਕਿਲੋਮੀਟਰ ਦਾ ਵੱਧ ਪੈਂਡਾ ਤੈਅ ਕਰਕੇ ਆਉਣਾ ਪੈਂਦਾ ਹੈ। ਆਪ ਸਭ ਦੀ ਸੂਚਨਾ ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਇਸ ਪੁਲ ਤੋਂ ਲਾਂਘਾ ਮੁਕੰਮਲ ਤੌਰ ਤੇ ਬੰਦ ਹੋ ਜਾਵੇਗਾ ਤੇ ਜੋ ਵੀ ਲੋਕ ਇਸ ਰਸਤੇ ਤੋਂ ਲੰਘਦੇ ਸੀ, ਉਹਨਾਂ ਨੂੰ ਹੁਣ ਬਦਲਵਾਂ ਰਾਹ ਅਪਣਾਉਣਾ ਪਵੇਗਾ। ਦੋਵੇਂ ਪਾਸੇ ਦੇ ਸਥਾਨਕ ਵਸਨੀਕ ਆਪਸੀ ਮਿਹਨਤ ਦੇ ਨਾਲ ਇਸ ਪੁਲ ਨੂੰ ਬਣਾਉਂਦੇ ਹਨ ਤੇ ਹੁਣ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਲੋਕਾਂ ਵੱਲੋਂ ਇਸ ਪੁਲ ਨੂੰ ਚੁੱਕ ਦਿੱਤਾ ਗਿਆ ਹੈ, ਤਾਂ ਜੋ ਇਹ ਪੁਲ ਬਰਸਾਤੀ ਪਾਣੀ ਦੇ ਵਿੱਚ ਹੜ੍ਹ ਨਾ ਜਾਵੇ। ਹੁਣ ਇਸ ਪੁਲ ਨੂੰ ਦੁਬਾਰਾ ਬਰਸਾਤ ਦਾ ਮੌਸਮ ਖਤਮ ਹੋਣ ਤੋਂ ਬਾਅਦ ਫੇਰ ਤੋਂ ਰੱਖਿਆ ਜਾਵੇਗਾ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।